ਤੁਸੀਂ ਸਾਡਾ ਰਿਪੋਰਟ ਨਹੀਂ ਵਾਪਸ ਪੈਸੇ ਵਾਪਸ ਨਹੀਂ ਬਿਲਕੁਲ ਨਹੀਂ ਪੈਸੇ ਵਾਪਸ ਨਹੀਂ ਕਰਨੇ ਇੱਕ ਚਵਾਨੀ ਨਹੀਂ ਵਾਪਸ ਕਰੀ ਕਿਉਂ ਨਹੀਂ ਕਰਨੀ ਸਕੈਨ ਦੇਤੀ ਹੈ ਤੇਰੀ ਰਿਪੋਰਟ ਕਰ ਦਿੱਤੀ ਹੈ ਕਿੱਥੇ ਕਿੱਥੇ ਰਿਪੋਰਟ ਦੇਤੀ ਤੁਸੀਂ ਸਰ ਮੈਂ ਜੋ ਤੇਰੀ ਰਿਪੋਰਟ ਹੈਗੀ ਹੈ ਨਾ ਜੋ ਮੈਨੂੰ ਉੱਥੇ ਦਿਖਿਆ ਮੈਂ ਸਭ ਦੇਖਿਆ ਉੱਥੇ ਸਰ ਸਬੀਰ ਦੇ ਆਏ ਬੱਚੇ ਪਰਚਾਉਂਦੇ ਮੈਂ ਕੀ ਕਹਿੰਦਾ ਮੈਂ ਨਾ ਤੇਰੇ ਘਰ ਜਾ ਕੇ ਸਕੈਨ ਕਰਾਂ ਤੇਰੇ ਤੇ ਸਾਡੇ ਸਬੀਰ ਦੇ ਤੁਸੀਂ ਜੀਟਾ ਦੀ ਮੀਟਿੰਗ ਹੈ ਤੁਸੀਂ ਕਹਿ ਸਕਦੇ ਹੋ ਨਾ ਮੇਰੀ ਸਕੈਨ ਹੋ ਗਿਆ ਨਾ ਨਹੀਂ ਹੋਇਆ ਨਾ ਪੈਸੇ ਵਾਪਸ ਕਰੋ ਨਹੀਂ ਕੋਈ ਪੈਸੇ ਨਹੀਂ ਵਾਪਸ ਉਹਨੇ ਕਿਉਂ ਨਹੀਂ ਉਹਨੇ ਨਹੀਂ ਹੋਣੇ ਬਸ ਕਿਉਂ ਨਹੀਂ ਟੱਕੇ ਮਾਰ ਲੈ ਟੱਕੇ ਮਾਰ ਲ ਮਾਰ ਲੋ ਟੱਕੇ ਹੱਥੀ ਪੈ ਜਾਓ ਮਾਰ ਦੋ ਨਹੀਂ ਮਾਰ ਦੋ ਨਾ ਟੱਕੇ ਕਿਉਂ ਮਾਰਿਆ ਟੱਕੇ ਕਿਉਂ ਮਾਰੇ ਚਲ ਟੱਕੇ ਕਿਉਂ ਮਾਰਦੇ ਹੋ ਪੈਸੇ ਵਾਪਸ ਕਰੋ ਪਹਿਲਾਂ ਮੇਰੇ ਕੰਪਲੀਟ ਦੇ ਪੈਸੇ ਵਾਪਸ ਕਰੋ ਮੇਰਾ 700 ਰੁਪਏ ਲਿਆ ਬਿਨਾ ਨਜਾਇਜ਼ ਪੈਸੇ ਕਿਉਂ ਲਏ ਫਿਰ ਤੁਸੀਂ ਜਾਂਦੇ ਪੈਸੇ ਵਾਪਸ ਕਰੋ ਮੇਰੇ ਤੇਰਾ ਦਿਮਾਗ ਖਰਾਬ ਹਾਂ ਨਹੀਂ ਮੇਰਾ ਦਿਮਾਗ ਆ ਤਾਂ ਖਰਾਬ ਹੈ ਮੈਂ ਗਲਤੀ ਕੰਡਾ ਜਦੋਂ ਸਵੇਰ ਦੇ ਬੱਚੇ ਆ ਗਏ ਦੋ ਬੱਚੇ ਰੌਂਡਿਆ ਸਵੇਰ ਦੇ ਤੁਸੀਂ ਤੁਹਾਡੀ ਮੀਟਿੰਗ ਹੀ ਤੁਸੀਂ ਕਹਿੰਦੇ ਪਈ ਤੁਹਾਡੀ ਮੀਟਿੰਗ ਹੈ ਨਹੀਂ ਹੋਇਆ ਨਾ ਕਾ ਕਿਉਂ ਨਹੀਂ ਹੋਇਆ ਪਤਾ ਨਹੀਂ ਹੋਇਆ ਉਹਨਾਂ ਨੇ ਕਿਹਾ ਤਾਂ ਮੈਂ ਮੈਂ ਤੁਹਾਨੂੰ ਬਸ ਇੰਨੀ ਗੱਲ ਕਹੀ ਹੈ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਦੇ ਅੰਦਰ ਬੰਦ ਲੋ ਅੰਦਰ ਬੰਦ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਪੀੜ ਬੋਲ ਤੁਹਾਡੀ ਕੰਪਲੀਟ ਨਹੀਂ ਹੈ ਤੁਹਾਡਾ ਪਿੱਤਾ ਹੀ ਨਹੀਂ ਹੈ ऐदा कि हो सकता पिता नहीं है। तो है। पैसे करो नाचा वापस करो हां मार लो मारो जान तो मार दो मारो ना पैसे वापस करो मैडम तीन जमा कि मैं मैं पैसे दवल दवल पैसे, पैसे, पैसे वापस करो ਸੜਿਆਂ ਤੁਸੀਂ ਉਹ ਉਹ ਕਰਦੇ ਹੋ ਇਹਦਾ ਫੇਰੀਆਂ ਜੇ ਕੋਈ ਬੱਚਾ ਆਪਾਂ ਉਹ ਕਰਦਾ ਆਪਣੀ ਗੱਲਬਾਤ ਕਰਦਾ ਤੇ ਤੁਸੀਂ ਕਹਿੰਦੇ ਹੋ ਵੀ ਉਹ ਵੀ ਹੀ ਨਹੀਂ ਆ ਬਾਈ ਸਾਰਿਆਂ ਨੂੰ ਆਣਾ ਸਾਰਿਆਂ ਨੂੰ ਆਹਦਾ ਕਿ ਨੋੜ ਆਵੇ ਜੰਮਤ ਕਰਾ ਡੀਣਾ ਨਾ ਬਣਾ ਚਲ ਠੀਕ ਪੈਸੇ ਵਾਪਸ ਕਰਦੇ ਮੈਨੂੰ ਕੀ ਮਸਲਾ ਸੀ ਜਿਹੜੇ ਸਰ ਐਸਾ ਸੀ ਉਹ ਪੇਸ਼ੈਂਟ ਆਇਆ ਸੀ ਪ੍ਰੀਤੀ ਸ਼ਰਮਾ ਨਾ ਕਰਕੇ ਪੇਸ਼ੈਂਟ ਸੀ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ ਤੇ ਸਵੀਰੇ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਇਹਦਾ ਬਾਥਰੂਮ ਦਾ ਪ੍ਰੈਸ਼ਰ ਨਹੀਂ ਸੀ ਫਿਰ ਉਹਨਾਂ ਨੇ ਸਿਲਾਸਿਕ ਦੀ ਟੈਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ ਸਕੈਨ ਕਰ ਰਹੇ ਸੀ ਉਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕ ਰੰਦਾ ਦਿਖ ਰਿਹਾ ਸੀ ਅਸੀਂ ਤੇ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ ਤੇ ਉਹਨੂੰ ਪੇਸ਼ੇ ਨੂੰ ਇਹੀ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅਚੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ ਕਈ ਵਾਰੀ ਪਿੱਤਾ ਜਮਦਰੂ ਜੀ ਨਹੀਂ ਹੁੰਦਾ ਕਈ ਵਾਰੀ ਖਾਣਾ ਖਾਂਦੇ ਦੇ ਵਜ੍ਹਾ ਤੇ ਨਾ ਸੁੰਗੜ ਜਾਂਦਾ ਜਾਂ ਕਈ ਵਾਰੀ ਉਹਦੀ ਪੋਜੀਸ਼ਨ ਅਲੱਗ ਹੁੰਦੀ ਹੈ ਤੁਸੀਂ ਨਾ ਅਸੀਂ ਰਿਪੋਰਟ ਤੁਹਾਡੀ ਬਣਾ ਦਿੱਤੀ ਹੈ ਤਾਂ ਤੁਸੀਂ ਸਿਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ ਪੂਰਾ ਵੈਰੀਫਾਈ ਹੋ ਜਾਏਗਾ ਕਿ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਪੂਰ ਤਿਆਰ ਕਰ ਲਈ ਤੇ ਉਹ ਪੇਸ਼ੈਂਟ ਨੇ ਆਪਣੇ ਹਸਬੰਦ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ ਤੇ ਉਹਦੀ ਹਸਬੰਦ ਨੇ ਬਾਹਰ ਉਲਾਵਾਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਸਾਡਾ ਪਿਤਾ ਨਹੀਂ ਹੈਗਾ ਜੀ ਹੈ ਉਹ ਹੈ ਮਤਲਬ ਉਹ ਕਾਫੀ ਬਾਰ ਹੰਗਾ ਮਾਕੀਤਾ ਉਹਨੇ ਸਟਾਫ ਦੇ ਸਾਹਮਣੇ ਇਹ ਇਹ ਕਿਸ ਤਰ੍ਹਾਂ ਹੋ ਸਕਦਾ ਤੁਸੀਂ ਸਾਡੇ ਪੈਸੇ ਵਾਪਸ ਕਰੋ ਨਹੀਂ ਮਤਲਬ ਇਥੋਂ ਕਰਾਣਾ ਹੈਗਾ ਜੀ ਹੈ ਉਹ ਹੈ ਇਹ ਬਾਅਦ ਵਿੱਚ ਆ ਕੇ ਇਹ ਮੈਸਕੈਨਿੰਗ ਕਰ ਰਿਹਾ ਸੀ ਤੇ ਉਹ ਸਕੈਨਿੰਗ ਰੂਮ ਦਾ ਦਰਵਾਜ਼ਾ ਖੋਲਣਾ ਸ਼ੁਰੂ ਕਰ ਦਿੱਤਾ ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੈਂਟ ਦਾ ਤੇ ਮੈਂ ਉਹਨੂੰ ਮਨਾ ਕੀਤਾ ਕਿ ਵੀ ਇਸ ਤਰ੍ਹਾਂ ਨਾ ਕਰ ਤੂੰ ਪਾਪਰਲੀ ਆ ਕੇ ਮੇਰੇ ਨਾਲ ਆਫਿਸ ਦੇ ਵਿੱਚ ਗੱਲ ਕਰਾ ਆ ਕੇ ਉਹਨੇ ਫਿਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਹੈ ਸਾਰਾ ਆ ਕੇ ਤੇ ਮੈਂ ਉਹਨੂੰ ਉਸਲੇ ਵੀ ਸਮਝਾਇਆ ਕਿ ਵੀ ਕਿੱਤਾ ਨਹੀਂ ਦਿਖ ਰਿਹਾ ਹੈਗਾ ਕਿ ਉਹ ਆ ਕੇ ਕਿ ਉਹ ਚੱਕਰ ਆਲਾ ਨਹੀਂ ਨਹੀਂ ਮੈਨੂੰ ਨਹੀਂ ਮੈਂ ਕਹਿੰਦਾ ਮੈਂ ਨਹੀਂ ਚੱਕਰਾਨਾ ਹੈਗਾ ਮੈਂ ਨਹੀਂ ਮੇਰੇ ਪੈਸੇ ਵਾਪਸ ਕਰੋ ਤੁਸੀਂ ਲੱਗੇ ਤੂੰ ਵੈਰੀਫਾਈ ਕਰਾ ਲਾ ਕਿ ਤੂੰ ਹੋਰ ਜੇ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿਦੋਂ ਵੈਰੀਫਾਈ ਕਰਾ ਲਾ ਉਹ ਨਹੀਂ ਉਹ ਐਸਾ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ ਤੇ ਬਾਅਦ ਵਿੱਚ ਆ ਕੇ ਤੇ ਉਹ ਪੈਸੇ ਦੀ ਡਿਮਾਂਡ ਕਰ ਲਾ ਪਿਆ ਆ ਕੇ ਤੇ ਜਦੋਂ ਐਸਾ ਦੀ ਗੱਲ ਹੋਈ ਤੇ ਮੈਂ ਫਿਰ ਮੱਲੋ ਪੁਲਿਸ ਨੂੰ ਉਸ ਵੇਲੇ ਕੰਪਲੇਂਟ ਕੀਤੀ ਇਹਦੇ ਬਾਰੇ ਐਲਫੋਨ ਦੇ ਉੱਤੇ ਕੰਪਲੇਂਟ ਕੀਤੀ ਉਹਨਾਂ ਨੂੰ ਪੁਲਿਸ ਨੂੰ ਉਹਦੇ ਬਾਰੇ ਤੇ ਹੁਣ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ ਤੇ ਉਸ ਤੋਂ ਬਾਅਦ ਮੈਂ ਰਿਟਰਨ ਦੀ ਕੰਪਲੇਂਟ ਵੀ ਭੇਜੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ ਤਿੰਨ ਚਾਰ ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਉਹ ਫੋਨ ਨਹੀਂ ਚੱਗ ਰਿਹਾ ਹੈਗਾ ਤੇ ਅਸੀਂ ਕੱਲ ਫਿਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ ਤੇ ਇਹ ਸਾਰਾ ਮੁੱਦਾ ਸੀ ਕਿ ਉਹਦੀ ਪ੍ਰਾਪਰਲੀ ਅਸੀਂ ਸਕੈਨ ਕਰਕੇ ਉਹਦੀ ਪ੍ਰਾਪਰਲੀ ਰਿਪੋਰਟ ਵੀ ਬਣਾਈ ਹੈ ਸਾਰੀ ਉਹਦੀ ਪੂਰੀ ਰਿਪੋਰਟ ਵੀ ਤਿਆਰ ਕੀਤੀ ਗਈ ਹੈ ਸਭ ਕੁਝ ਕੀਤਾ ਗਿਆ ਤਿਆਰ ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਲੱਗ ਰਿਹਾ ਸੀ ਸਾਨੂੰ ਸਮਝ ਨਹੀਂ ਆਈ ਕਿ ਕੀ ਕਰ ਰਹੇ ਹੈ